ਸੁਖਰਾਜ ਸਿੰਘ ਨਿਆਮੀਵਾਲਾ ਇੱਕ ਵੱਡਾ ਤੇ ਉੱਘਾ ਨਾਮ ਹੈ ਔਰ ਬਹਿਬਲ ਇਨਸਾਫ ਮੋਰਚਾ ਜਿਹੜਾ ਹੈ, ਉੱਥੇ ਸੁਖਰਾਜ ਸਿੰਘ ਨਿਆਮੀਵਾਲਾ ਮੌਜੂਦ ਰਹੇ ਨੇ, ਹੁਣ ਤੱਕ ਇਨਸਾਫ ਮੰਗਦੇ ਰਹੇ ਨੇ, ਆਪਣੇ ਪਿਤਾ ਦੀ ਸ਼ਹਾਦਤ ਦਾ ਇਨਸਾਫ ਮੰਗਦੇ ਰਹੇ ਨੇ ਔਰ ਸ਼ਾਇਦ ਹੀ ਕੋਈ Punjab ਦਾ ਵਸਨੀਕ ਹੋਵੇਗਾ ਜਾਂ ਕੋਈ ਸਿਆਸੀ, ਗੈਰ ਸਿਆਸੀ ਇਨਸਾਨ ਹੋਵੇਗਾ ਜਿਹੜਾ ਸੁਖਰਾਜ ਸਿੰਘ ਨਿਆਮੀਵਾਲ ਨੂੰ ਨਹੀਂ ਜਾਣਦਾ। ਹਾਲਾਂਕਿ ਸੁਖਰਾਜ ਸਿੰਘ ਨਿਆਮੀਵਾਲਾ ਦੇ ਉੱਤੇ NIA ਦਾ Action ਇੱਕ ਦੇਖਣ ਨੂੰ ਮਿਲਿਆ। NIA ਦੇ ਵੱਲੋਂ ਇੱਕ ਨੋਟਿਸ ਜਾਰੀ ਕੀਤਾ ਗਿਆ ਸੁਖਰਾਜ ਸਿੰਘ ਦੇ ਖਿਲਾਫ ਔਰ ਉਹਨਾਂ ਨੂੰ ਪੇਸ਼ ਹੋਣ ਦੇ ਵਾਸਤੇ ਕਿਹਾ ਗਿਆ। 19 ਤਰੀਕ, 19 ਸਤੰਬਰ ਦੀ ਤਰੀਕ ਮਖਸੂਸ ਰੱਖੀ ਗਈ ਹੈ ਔਰ ਉਹਨਾਂ ਨੂੰ ਮੁੱਖ ਦਫ਼ਤਰ ਦੇ ਵਿੱਚ ਪੇਸ਼ ਹੋ ਕੇ ਜਾਂਚ ਵਿੱਚ ਸ਼ਾਮਿਲ ਹੋਣ ਦਾ ਹੁਕਮ ਜਿਹੜਾ ਉਹ ਪੇਸ਼ ਕੀਤਾ ਗਿਆ। ਹਾਲਾਂਕਿ ਇਸ ਮਾਮਲੇ ਨੂੰ ਲੈ ਕੇ ਅਜੇ ਤੱਕ ਇਨਫੋਰਮੇਸ਼ਨ ਇੰਨੀ ਹੀ ਸੀਮਿਤ ਹੈ, ਇੰਨੀ ਹੀ ਮਖਸੂਸ ਹੈ ਕਿ ਆਖਿਰਕਾਰ ਬੁਲਾਇਆ ਕਿਉਂ ਗਿਆ, ਅਜੇ ਇਹ ਟਿੱਪਣੀ ਆਉਣੀ ਬਾਕੀ ਹੈ। ਸੁਖਰਾਜ ਸਿੰਘ ਤੋਂ ਪਹਿਲਾਂ NIA ਦੇ ਛਾਪੇ ਜਿਹੜੇ ਨੇ ਉਹ Punjab ਦੇ ਵਿੱਚ ਵੱਖ-ਵੱਖ ਥਾਵਾਂ ਦੇ ਉੱਤੇ ਵੱਜ ਰਹੇ ਸੀ, ਜਿਹਦੇ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਦੇ ਚਾਚੇ ਦਾ ਜ਼ਿਕਰ ਵੀ ਆਉਂਦਾ ਹੈ, ਪ੍ਰਗਟ ਸਿੰਘ ਦਾ ਜ਼ਿਕਰ ਵੀ ਆਉਂਦਾ ਹੈ। ਉਹਨਾਂ ਨੂੰ ਲੈ ਕੇ ਵੀ ਛਾਪਾ ਮਾਰਿਆ ਜਾਂਦਾ ਹੈ ਔਰ ਉਸ ਤੋਂ ਬਾਅਦ ਵੱਖ-ਵੱਖ ਥਾਵਾਂ ਦੇ ਉੱਤੇ ਹੋਰ ਛਾਪੇ ਮਾਰੇ ਜਾਂਦੇ ਨੇ, ਜਿਸ ਦੇ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਦੇ ਕਰੀਬੀ ਵੀ ਦੱਸੇ ਜਾਂਦੇ ਨੇ। ਭਾਈ ਅੰਮ੍ਰਿਤਪਾਲ ਸਿੰਘ ਦੀ ਚਾਚੀ ਨੂੰ NIA ਦੇ ਸਾਹਮਣੇ ਪੇਸ਼ ਕੀਤਾ ਜਾਂਦਾ ਜਾਂ ਕਹਿ ਦਈਏ ਕਿ NIA Police ਜਿਹੜੀ ਹੈ ਉਹ ਉਹਨਾਂ ਦੀ ਚਾਚੀ ਨੂੰ ਹਿਰਾਸਤ ਵਿੱਚ ਲੈ ਲੈਂਦੀ ਹੈ ਔਰ ਉਸ ਤੋਂ ਬਾਅਦ ਭਾਈ ਅੰਮ੍ਰਿਤਪਾਲ ਸਿੰਘ ਦੇ ਪਿਤਾ ਔਰ ਉਹਨਾਂ ਦੇ ਚਾਚਾ ਸੁਖਚੈਨ ਸਿੰਘ ਬਿਆਸ Police ਥਾਣੇ ਜਾਂਦੇ ਨੇ। ਇਹ ਸਾਰਾ ਐਪੀਸੋਡ ਹੁਣ ਤੱਕ ਲੋਕਾਂ ਨੇ ਦੇਖ ਲਿਆ ਹੋਇਆ, ਪਰ ਹੁਣ ਇਸ ਮਾਮਲੇ ਦੇ ਵਿੱਚ NIA ਦੇ ਰਡਾਰ ਦੇ ਉੱਤੇ ਸੁਖਰਾਜ ਸਿੰਘ ਕਿਵੇਂ ਆ ਗਏ ਨੇ, ਸੁਖਰਾਜ ਸਿੰਘ ਨਿਆਮੀਵਾਲਾ ਕਿਵੇਂ ਆ ਗਏ ਨੇ? ਇੱਕ ਪਾਸੇ ਤਾਂ ਚਰਚਾ ਹੈ ਕਿ ਸੁਖਰਾਜ ਸਿੰਘ ਆਉਣ ਵਾਲੇ ਸਮੇਂ 'ਚ ਚੋਣ ਲੜ ਰਹੇ ਨੇ ਜਾਂ ਲੜ ਸਕਦੇ ਨੇ, ਪਰ ਦੂਜੇ ਪਾਸੇ ਸੁਖਰਾਜ ਸਿੰਘ ਨੂੰ ਹੁਣ NIA ਨੇ ਨੋਟਿਸ ਭੇਜ ਦਿੱਤਾ ਹੈ। ਹਾਲਾਂਕਿ ਇਸ ਮਾਮਲੇ ਦੇ ਵਿੱਚ ਕੀ ਕਾਰਨ ਨੇ, ਕਿਸ ਕਾਰਨ ਵਾਸਤੇ ਨੋਟਿਸ ਭੇਜਿਆ ਗਿਆ ਹੈ, ਜਲਦ ਤੋਂ ਜਲਦ ਤੁਹਾਡੇ ਤੱਕ ਉਹ ਸਾਰੀ ਜਾਣਕਾਰੀ ਪਹੁੰਚਾਉਣ ਦੀ ਕੋਸ਼ਿਸ਼ ਕਰਾਂਗੇ। ਉਦੋਂ ਤੱਕ ਲਈ ਬਣੇ ਰਹੋ oneindiapunjabi।